ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਿਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਆਪਾਂ ਇਸ ਚੈਨਲ ਤੇ ਵੀਡੀਓ ਪਾਉਣ ਜਾ ਰਹੇ ਹਾਂ ਜੀ। ਆਪ ਸਭ ਦੀ ਸਪੋਰਟ ਮਹਿਫਿਲ ਪੀਰਾਂ ਦੇ ਚੈਨਲ ਤੇ ਬਹੁਤ ਜ਼ਿਆਦਾ ਮਿਲੀ ਤੇ ਮਹਿਫਿਲ ਮਸਤਾਂ ਦੇ ਚੈਨਲ ਤੇ ਤਾਂ ਬਹੁਤ ਜ਼ਿਆਦਾ ਹੀ ਪਿਆਰ ਮਿਲਿਆ ਸੀ ਆਪ ਸਭ ਦਾ। ਸੋ ਹੁਣ ਆਪਾਂ ਇੱਕ ਦਿਨ ਬਾਅਦ ਵੀਡੀਓ ਇਹਦੇ ਤੇ ਪਾਇਆ ਕਰਾਂਗੇ ਜੀ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਸੋ ਅੱਜ ਦਾ ਵਿਸ਼ਾ ਵੀ ਬਹੁਤ ਹੀ ਖਾਸ ਹੈ। ਸੋ ਅੱਜ ਦਾ ਵਿਸ਼ਾ ਇਹ ਹੈ, ਦੋ ਆਪਾਂ ਤਰੀਕੇ ਦੱਸਾਂਗੇ ਤੇ ਨਾਲ ਹੀ ਇਹਦੇ ਵਿੱਚ ਇਹ ਗੱਲ ਕਰਾਂਗੇ ਕਿ ਸਿਮਰਨ ਵੇਲੇ ਸਰੀਰ ਦੀ ਕੀ ਸਥਿਤੀ ਹੋਣੀ ਚਾਹੀਦੀ ਆ ਜਦੋਂ ਭਗਤੀ ਬੰਦਗੀ ਕਰਨ ਬੈਠਣਾ ਹੈ, ਤੇ ਜਿਹਦੇ ਨਾਲ ਮਨ ਟਿਕੇਗਾ, ਤੇ ਕੀ ਹੋਰ ਇਹਦੇ ਨਾਲ ਕਰਨ ਦੀ ਜ਼ਰੂਰਤ ਆ, ਉਹ ਵੀ ਗੱਲ ਸਾਂਝੀ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣ ਲੈਣਾ, ਸਮਝਣਾ, ਅਮਲ ਕਰਨਾ ਜੀ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਜੀ, ਤੇ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਇੱਥੇ ਕਮੈਂਟ ਦੱਸਦੇ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਲਿਖਦੇ ਨੇ ਕਿ ਦੀਦੀ ਜੀ, ਤੁਹਾਨੂੰ ਪੀਰਾਂ ਦੀ ਸਹੁੰ, ਸਾਨੂੰ ਇਹਦੇ ਬਾਰੇ ਦੱਸੋ ਕਿ ਪੀਰਾਂ ਦੀ ਜਗ੍ਹਾ ਜੇਕਰ ਘਰ ਵਿੱਚ ਹੋਵੇ ਤਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਰੱਖਣੀਆਂ ਚਾਹੀਦੀਆਂ। ਸੋ ਦੇਖੋ ਜੀ, ਪਹਿਲਾਂ ਤਾਂ ਇੱਥੇ ਇੱਕ ਗੱਲ ਕਹਿੰਦੇ ਆ ਕਿ ਕਿਸੇ ਨੂੰ ਮਜਬੂਰ ਕਰਨਾ ਜਾਂ ਕਿਸੇ ਨੂੰ ਕਿਸੇ ਦਾ ਨਾਮ ਲੈ ਕੇ ਸਹੁੰ ਖਿਲਾਉਣੀ, ਸੋ ਇਹ ਬਹੁਤ ਹੀ ਮਾੜਾ ਕਰਮ ਹੈ। ਕਹਿੰਦੇ ਕਿ ਸਹੁੰ ਸੱਚੀ ਹੋਵੇ, ਝੂਠੀ ਹੋਵੇ, ਕਦੇ ਖਾਣੀ ਨਹੀਂ ਚਾਹੀਦੀ। ਸੋ ਜਿਹੜੇ ਸਹੁੰਆਂ 'ਤੇ ਵਿਸ਼ਵਾਸ ਰੱਖਦੇ ਨੇ, ਉਹ ਬਹੁਤ ਜ਼ਿੰਦਗੀ ਵਿੱਚ ਉਲਝਣਾਂ ਦੇ ਵਿੱਚ ਫਸ ਜਾਂਦੇ ਨੇ। ਸੋ ਸਹੁੰ ਕਦੇ ਵੀ ਨਾ ਖਾਓ। ਜੇਕਰ ਤੁਹਾਨੂੰ ਆਪਣੇ ਆਪ 'ਤੇ ਯਕੀਨ ਆ, ਆਪਣੇ ਮਾਲਕ 'ਤੇ ਵਿਸ਼ਵਾਸ ਹੈ, ਤਾਂ ਸਹੁੰਆਂ ਦੀ ਜ਼ਰੂਰਤ ਪੈਂਦੀ ਨਹੀਂ ਕਿਸੇ ਨੂੰ ਵੀ ਸਫਾਈਆਂ ਦੇਣ ਦੀ ਜਾਂ ਕਿਸੇ ਵੀ ਤਰੀਕੇ ਨਾਲ ਲਾ ਲਓ। ਸੋ ਬਾਕੀ ਇੱਥੇ ਇੱਕ ਗੱਲ ਕਲੀਅਰ ਕਰ ਦਿੰਦੇ ਹਾਂ, ਜੇਕਰ ਕੋਈ ਸਾਨੂੰ ਕਹੇ ਕਿ ਤੁਹਾਨੂੰ ਸਹੁੰ ਹੈ, ਆਹ ਕਰਮ ਤੁਸੀਂ ਜਲਦੀ ਤੋਂ ਜਲਦੀ ਦੱਸੋ, ਤੇ ਇਹਨਾਂ ਗੱਲਾਂ ਨੂੰ ਅਸੀਂ ਮੰਨਦੇ ਨਹੀਂ, ਕਿਉਂਕਿ ਵਹਿਮਾਂ ਦੇ ਵਿੱਚ ਪੈਣਾ ਆਦਤ ਨਹੀਂ ਬਣਾਈ ਹੋਈ, ਨਾ ਹੀ ਵਹਿਮ 'ਚ ਖੁਦ ਪਾਓ ਤਾਂ ਚੰਗੀ ਗੱਲ ਹੈ ਜੀ। ਸੋ ਸਹੁੰ ਖਿਲਾਉਣ ਦੇ ਨਾਲ ਕੁਛ ਨਹੀਂ ਹੁੰਦਾ, ਉਲਟਾ ਆਪਾਂ ਮਾੜਾ ਕਰਮ ਕਰ ਲੈਂਦੇ ਹਾਂ। ਸੋ ਆਪਣੇ ਮਤਲਬ ਲਈ ਕਦੇ ਵੀ ਕਿਸੇ ਨੂੰ ਇਹੋ ਜਿਹੇ ਲਫ਼ਜ਼ ਨਹੀਂ ਕਹਿਣੇ ਚਾਹੀਦੇ। ਸੋ ਬਾਕੀ ਕਰਮ ਜੋ ਹੈ, ਜੋ ਚੀਜ਼ਾਂ ਹੈ, ਵੈਸੇ ਪੁੱਛੋ, ਸਵਾਲ ਕਰੋ, ਤੁਹਾਡੇ ਸਵਾਲ ਦਾ ਜਵਾਬ ਤੁਹਾਨੂੰ ਜ਼ਰੂਰ ਮਿਲੇਗਾ। ਸੋ ਅਸੀਂ ਇਸ ਵਹਿਮਾਂ ਦੇ ਵਿੱਚੋਂ ਬਹੁਤ ਜ਼ਿਆਦਾ ਪਰਾਂ ਹੀ ਰਹਿਣਾ ਪਸੰਦ ਕਰਦੇ, ਇਸ ਲਈ ਇਹਨਾਂ ਗੱਲਾਂ ਦਾ ਕੋਈ ਵੀ ਮਤਲਬ ਨਹੀਂ ਬਣਦਾ। ਸੋ ਅੱਗੇ ਤੋਂ ਵੀ ਧਿਆਨ ਰੱਖੋ ਕਿ ਨਾ ਕਿਸੇ ਨੂੰ ਸਹੁੰ ਖਿਲਾਓ, ਨਾ ਖੁਦ ਖਾਓ। ਸੋ ਆਪਣੇ ਮੁਰਸ਼ਿਦ ਨੂੰ ਜੇਕਰ ਵੱਡਾ ਸਮਝਦੇ ਹੋ, ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ, ਤੇ ਉਹਨਾਂ ਤੋਂ ਉੱਪਰ ਕੋਈ ਵੀ ਨਹੀਂ।
ਸੋ ਜੇਕਰ ਤੁਸੀਂ ਸੱਚੇ ਹੋ ਤਾਂ ਉਹ ਮਾਲਕ ਆਪਣੇ ਆਪ ਇੱਕ ਦਿਨ ਇਨਸਾਫ ਦਿਲਾ ਦਿੰਦਾ ਹੈ, ਕਦਰ ਪਵਾ ਦਿੰਦਾ। ਜੇਕਰ ਝੂਠੇ ਹੋ, ਸਹੁੰਆਂ ਖਾ ਕੇ ਸੱਚੇ ਬਣੋਗੇ ਤੇ ਸੱਚਾਈ ਸਾਹਮਣੇ ਇੱਕ ਦਿਨ ਜ਼ਰੂਰ ਆਉਂਦੀ, ਇਸ ਲਈ ਸਹੁੰ ਕਦੇ ਵੀ ਨਾ ਖਾਓ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਸੇਤੀ ਸਰ੍ਹੋਂ ਦੀ ਧੂਣੀ ਵੀ ਘਰ ਵਿੱਚ ਦੇ ਸਕਦੇ ਹਾਂ। ਸੋ ਦੇਖੋ ਜੀ, ਜੇਕਰ ਤੁਹਾਡਾ ਮਨ ਕਰਦਾ ਹੈ ਕਿ ਅਸੀਂ ਇਹ ਕਰਮ ਕਰਨਾ ਹੈ, ਸੇਤੀ ਸਰ੍ਹੋਂ ਦੀ ਧੂਣੀ, ਵੈਸੇ ਇਹ ਕਰਮ ਆਪਾਂ ਕਿਸੇ ਗੱਲ ਦੀ ਵਜ੍ਹਾ ਨਾਲ ਦੱਸਿਆ ਸੀ। ਧੂਣੀ ਜੇਕਰ ਦੇਣੀ ਚਾਹੁੰਦੇ ਹੋ ਤਾਂ ਬਹੁਤ ਚੀਜ਼ਾਂ ਨੇ ਜਿਨ੍ਹਾਂ ਦੀ ਤੁਸੀਂ ਧੂਣੀ ਦੇ ਸਕਦੇ ਹਾਂ ਅਤੇ ਘਰ ਸ਼ੁੱਧ ਵੀ ਹੋ ਜਾਂਦਾ। ਆਪਾਂ ਇਸ 'ਤੇ ਇੱਕ ਵੀਡੀਓ ਬਣਾ ਕੇ ਜ਼ਰੂਰ ਪਾ ਦਿਆਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸੁਣ ਕੇ ਕਰਮ ਤੁਸੀਂ ਕਰ ਸਕਦੇ
ਸੋ ਧੂਣੀ ਉਹ ਚੀਜ਼ਾਂ ਦੀ ਦੇਣੀ ਹੈ ਜਿਹਦੇ ਨਾਲ ਪੀਰਾਂ ਫਕੀਰਾਂ ਦਾ ਪਹਿਰਾ ਘਰ ਵਿੱਚ ਬਣਿਆ ਰਹੇ ਅਤੇ ਮਾੜੀਆਂ ਚੀਜ਼ਾਂ ਦੂਰ ਹੋ ਜਾਣ। ਸੋ ਆਪਾਂ ਇਹਦੇ 'ਤੇ ਇੱਕ ਵੀਡੀਓ ਤਿਆਰ ਜ਼ਰੂਰ ਕਰਾਂਗੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ ਇਹ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਤੁਹਾਡੀਆਂ ਵੀਡੀਓ ਹਰ ਰੋਜ਼ ਸੁਣਦੇ ਹਾਂ, ਸਾਨੂੰ ਬਹੁਤ ਚੰਗੀਆਂ ਲੱਗਦੀਆਂ, ਅੰਮ੍ਰਿਤਸਰ ਦੇ ਰਹਿਣ ਵਾਲੇ ਨੇ।
ਸੋ ਨਾਮ ਹੈ ਇਹਨਾਂ ਦਾ ਸੁਖਜੀਤ। ਸੋ ਇਹ ਲਿਖਦੇ ਨੇ ਕਿ ਦੀਦੀ ਜੀ, ਸਾਡੇ ਘਰ ਵਿੱਚ ਪੀਰਾਂ ਦਾ ਦਰਬਾਰ ਹੈ ਅਤੇ ਮੈਂ ਸੇਵਾ ਕਰਦੀ ਹਾਂ ਅਤੇ ਮੈਨੂੰ ਸੁਪਨੇ ਵਿੱਚ ਚੌਂਕੀ ਆਉਂਦੀ ਹੈ ਅਤੇ ਚੌਂਕੀ ਹਰ ਵੀਰਵਾਰ ਵੀ ਆਉਂਦੀ ਹੈ। ਸੋ ਦੇਖੋ ਜੀ, ਜੇਕਰ ਸੁਪਨੇ ਵਿੱਚ ਚੌਂਕੀ ਆਉਂਦੀ ਆ ਤਾਂ ਇਹ ਵੀ ਚੰਗਾ ਹੀ ਸੰਕੇਤ ਹੁੰਦਾ ਹੈ, ਕਿਉਂਕਿ ਕਈ ਵਾਰੀ ਚੌਂਕੀ ਸਰੀਰ 'ਤੇ ਨਹੀਂ ਆਉਂਦੀ, ਸੁਪਨੇ ਵਿੱਚ ਰੂਹ 'ਤੇ ਆਉਂਦੀ ਹੈ। ਸੋ ਕਿਉਂਕਿ ਜਿਹਨਾਂ ਦੀ ਸੇਵਾ ਕਰਦੇ ਹੋ, ਆਤਮਾ ਹੀ ਪਰਮਾਤਮਾ ਹੈ, ਅੰਦਰ ਹੀ ਬੈਠਾ ਹੋਇਆ ਹੈ ਅਤੇ ਰਾਤ ਨੂੰ ਜਦੋਂ ਸੁਪਨੇ ਦੇ ਵਿੱਚ ਕੋਈ ਚੰਗਾ ਕਰਮ, ਉਹ ਮਾਲਕ ਦੇ ਦਰਸ਼ਨ ਦੀਦਾਰ ਹੋਣ, ਰੂਹ ਆਤਮਾ ਦਰਸ਼ਨ ਕਰਦੀ ਹੈ, ਤਾਂ ਹੋਰ ਵੀ ਜ਼ਿਆਦਾ ਵਧੀਆ ਸੰਕੇਤ ਹੁੰਦੇ ਆ। ਕਿਉਂਕਿ ਜੋ ਰੂਹ 'ਤੇ ਕਰਮ ਹੋਣੇ ਜਾਂ ਰੂਹ 'ਤੇ ਉਹ ਮਾਲਕ ਦਾ ਫਿਰਕਾ ਪੈਣਾ, ਰੂਹ ਜੋ ਹੈ ਉਹ ਖੇਡਦੀ ਹੈ, ਉਹ ਮਾਲਕ ਦੀ ਯਾਦ ਵਿੱਚ ਚੌਂਕੀ ਲੱਗ ਰਹੀ ਆ, ਅਤੇ ਇਹ ਬਹੁਤ ਚੰਗਾ ਹੀ ਸੰਕੇਤ ਹੁੰਦਾ ਹੈ। ਸੋ ਬਾਕੀ ਗੱਲਾਂ ਬਹੁਤ ਨੇ, ਬਹੁਤ ਤਰ੍ਹਾਂ ਦੇ ਸੰਕੇਤ ਨੇ, ਬਹੁਤ ਤਰ੍ਹਾਂ ਦੇ ਸਵਾਲ ਇਹਨਾਂ ਸਵਾਲਾਂ ਤੋਂ ਉੱਠ ਜਾਂਦੇ ਨੇ। ਬਾਕੀ ਵੀਡੀਓ ਰਾਹੀਂ ਤਾਂ ਇੰਨਾ ਕੁ ਹੀ ਅਸੀਂ ਤੁਹਾਨੂੰ ਸਮਝਾ ਸਕਦੇ ਹਾਂ ਜੀ। ਸੋ ਬਾਕੀ ਇੱਥੇ ਇੱਕ ਗੱਲ ਕਵਾਂਗੇ ਕਿ ਜਦੋਂ ਇਹੋ ਜਿਹੇ ਸੁਪਨੇ ਆਉਂਦੇ ਆ ਤਾਂ ਉਹਨਾਂ ਨੂੰ ਗੁਪਤ ਰੱਖਣ ਦੀ ਜ਼ਰੂਰਤ ਹੁੰਦੀ ਹੈ ਜੀ, ਕਿਉਂਕਿ ਜੋ ਪਹਿਲਾਂ ਸੁਪਨੇ ਵਿੱਚ ਦਿਖਾਇਆ ਜਾਂਦਾ ਹੈ, ਉਹ ਅੱਗੇ ਜਾ ਕੇ ਬਹੁਤ ਜ਼ਿੰਦਗੀ ਵਿੱਚ ਵਧੀਆ ਮੋੜ ਆਉਂਦਾ ਹੈ, ਬਹੁਤ ਕੁਝ ਮਿਲਦਾ ਹੈ ਉਹ ਮਾਲਕ ਤੋਂ। ਜੇਕਰ ਇਹਨਾਂ ਨੂੰ ਪਰਦੇ ਵਿੱਚ ਰੱਖਿਆ ਜਾਵੇ, ਗੱਲ ਹੋਰ ਵੀ ਜ਼ਿਆਦਾ ਨਿਖਰ ਜਾਂਦੀ ਹੈ। ਜੇਕਰ ਰੌਲਾ ਪਾ ਦਿੰਦੇ ਹਾਂ ਤਾਂ ਗੱਲ ਉੱਥੇ ਹੀ ਰੁਕ ਜਾਂਦੀ ਹੈ, ਕਿਰਪਾ ਰੁਕਦੀ ਨਹੀਂ ਹੁੰਦੀ, ਬਸ ਇੰਨਾ ਕੁ ਹੋ ਜਾਂਦਾ ਕਿ ਪਰਦਾ ਹੋ ਜਾਂਦਾ ਹੈ, ਉਹ ਗੱਲ ਨਜ਼ਰ ਘੱਟ ਆਉਣ ਲੱਗ ਪੈਂਦੀ ਆ। ਸੋ ਜਿੰਨਾ ਪਰਦਾ ਰੱਖੋਗੇ ਉਨੀ ਗੱਲ ਨਿਖਰ ਕੇ ਮੂਹਰੇ ਆਏਗੀ, ਬਸ ਇੰਨਾ ਕੁ ਹੀ ਫਰਕ ਹੁੰਦਾ ਹੈ ਜੀ।
ਅਤੇ ਉਹ ਮਾਲਕ ਦੀਆਂ ਰਹਿਮਤਾਂ ਨੂੰ, ਉਹਨਾਂ ਦੀ ਕਿਰਪਾ ਨੂੰ ਪਰਦੇ ਵਿੱਚ ਰੱਖਣਾ ਸਿੱਖੋ, ਕਿਉਂਕਿ ਉਹ ਪਰਮਾਤਮਾ ਹਮੇਸ਼ਾ ਪਰਦੇ 'ਚ ਰਹਿਣਾ ਪਸੰਦ ਕਰਦਾ ਆ। ਸੋ ਪਰਦਾ ਜਦੋਂ ਅਸੀਂ ਰੱਖਦੇ ਹਾਂ ਤੇ ਬਹੁਤ ਕੁਝ ਉਹ ਪਰਮਾਤਮਾ ਦਿਖਾਵੇਗਾ। ਜੇਕਰ ਅਸੀਂ ਪਰਦਾ ਚੱਕ ਦਿੰਦੇ ਹਾਂ ਤੇ ਉਹ ਗੱਲ ਰੁਕ ਜਾਂਦੀ ਆ, ਕਿਉਂਕਿ ਕਰਮਾਂ ਦਾ ਕੋਈ ਹਿਸਾਬ ਹੁੰਦਾ ਹੈ, ਕੋਈ ਨਾਮ ਦੀ ਕਮਾਈ ਜੁੜੀ ਹੁੰਦੀ ਹੈ, ਉਹਦੀ ਵਜ੍ਹਾ ਨਾਲ ਮਾਲਕ ਦਿਖਾਉਣਾ ਸ਼ੁਰੂ ਕਰਦਾ ਆ। ਪਰ ਜਦੋਂ ਅਸੀਂ ਰੌਲਾ ਪਾਉਂਦੇ, ਖੁਦ ਹੀ ਗਲਤੀਆਂ ਕਰ ਲੈਂਦੇ ਹਾਂ ਅਤੇ ਅਸੀਂ ਫਿਰ ਉਹ ਕਿਰਪਾ ਤੋਂ ਵਾਂਝੇ ਰਹਿ ਜਾਂਦੇ ਹਾਂ। ਕਿਉਂਕਿ ਕਿਤੇ ਵੀ ਇਹ ਤਾਂ ਹੈ ਨਹੀਂ ਕਿ ਅਸੀਂ ਸੇਵਾ ਕਰਦੇ ਹਾਂ ਕਿ ਸ਼ਾਇਦ ਉਹ ਇਹ ਗੱਲਾਂ ਨੂੰ ਦੇਖ ਕੇ ਸਾਡੇ ਤੋਂ ਦੂਰ ਹੋ ਗਏ। ਦੂਰ ਨਹੀਂ ਹੁੰਦੇ, ਪਰ ਫਿਰ ਗੱਲ ਜਿਹੜੀ ਆ ਦਿਖਾਉਣੋਂ ਘਟਾ ਦਿੰਦੇ ਆ। ਸੋ ਜੇਕਰ ਚਾਹੁੰਦੇ ਹੋ ਅੱਗੇ ਕੁਛ ਹੋਰ ਵਧੀਆ ਦੇਖੀਏ, ਮਾਲਕ ਦੇ ਦਰਸ਼ਨ ਦੀਦਾਰ ਕਰੀਏ, ਤਾਂ ਫਿਰ ਇਹਨਾਂ ਗੱਲਾਂ ਨੂੰ ਧਿਆਨ 'ਚ ਜ਼ਰੂਰ ਰੱਖੋ।
ਜੀ।
ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ। ਸੋ ਅੱਜ ਦਾ ਵਿਸ਼ਾ ਜੋ ਹੈ ਉਹ ਇਹ ਹੈ ਕਿ ਜਦੋਂ ਭਗਤੀ ਦੇ ਵਿੱਚ ਬਹਿਣਾ ਹੈ, ਜਾਣੀ ਬੰਦਗੀ ਕਰਨ ਬਹਿਣਾ ਹੈ, ਚਾਹੇ 5 ਮਿੰਟ ਦਾ ਸਮਾਂ ਕੱਢਦੇ ਹੋ, 10 ਦਾ ਕੱਢਦੇ ਹੋ, ਅਤੇ ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਬੈਠੋਗੇ ਤਾਂ ਤੁਹਾਨੂੰ ਘੰਟੇ ਅੱਧੇ ਘੰਟੇ ਦਾ ਪਤਾ ਹੀ ਨਹੀਂ ਚੱਲੇਗਾ। ਸੋ ਕਈ ਵਾਰੀ ਢੰਗ ਹੀ ਨਹੀਂ ਬੈਠਣ ਦਾ, ਸਾਨੂੰ ਪਤਾ ਹੀ ਨਹੀਂ ਕਿ ਅਸੀਂ ਕਿਸ ਤਰ੍ਹਾਂ ਬਹਿਣਾ, ਕਿਸ ਤਰ੍ਹਾਂ ਧਿਆਨ ਲਗਾਉਣਾ ਆ, ਸਰੀਰ ਦੀ ਸਥਿਤੀ ਕੀ ਹੋਣੀ ਚਾਹੀਦੀ ਆ। ਸੋ ਇਹਦੀ ਵਜ੍ਹਾ ਨਾਲ ਵੀ ਮਨ ਜਿਹੜਾ ਟਿਕਦਾ ਨਹੀਂ। ਜੇਕਰ ਮਨ ਨੂੰ ਟਿਕਾਉਣਾ ਹੈ ਤਾਂ ਇਹ ਕੁਝ ਗੱਲਾਂ ਦਾ ਧਿਆਨ ਰੱਖਣਾ ਪਵੇਗਾ ਅਤੇ ਮਨ ਵੀ ਟਿਕੇਗਾ ਅਤੇ ਫਿਰ ਤੁਹਾਨੂੰ ਇਹ 5-10 ਮਿੰਟ ਕੀ, ਤੁਹਾਨੂੰ ਸਮੇਂ ਦਾ ਪਤਾ ਹੀ ਨਹੀਂ ਚੱਲੇਗਾ। ਇੰਨਾ ਕੁ ਧਿਆਨ ਮਾਲਕ ਨਾਲ ਜੁੜ ਜਾਏਗਾ ਅਤੇ ਸੇਵਾ ਵਿੱਚ ਮਨ ਟਿਕ ਜਾਏਗਾ, ਮਨ ਲੱਗ ਜਾਏਗਾ। ਸੋ ਕਰਨਾ ਕੀ ਹੈ? ਸੋ ਪਹਿਲਾਂ ਤਾਂ ਇੱਥੇ ਇਹ ਕਵਾਂਗੇ ਕਿ ਹਰ ਰੋਜ਼ ਸਮਾਂ ਕੱਢਣਾ ਸ਼ੁਰੂ ਕਰੋ। ਜੇਕਰ ਸਮਾਂ ਨਹੀਂ ਵੀ ਨਿਕਲ ਰਿਹਾ ਤਾਂ ਇੱਕ ਵਾਅਦਾ ਆਪਣੇ ਆਪ ਨਾਲ ਕਰੋ ਕਿ ਅਸੀਂ ਹਰ ਹਾਲਤ ਦੇ ਵਿੱਚ ਸਮਾਂ ਕੱਢਣਾ ਹੀ ਕੱਢਣਾ, ਚਾਹੇ 2 ਮਿੰਟ ਲਈ ਹੀ ਅੱਖਾਂ ਕਿਉਂ ਨਾ ਬੰਦ ਕਰੀਏ। ਸੌਣ ਤੋਂ ਪਹਿਲਾਂ ਬੈਠ ਕੇ ਮਾਲਕ ਦਾ ਸਰੂਪ ਆਪਣੀਆਂ ਅੱਖਾਂ ਮੂਹਰੇ ਲੈ ਕੇ ਉਹਨਾਂ ਦਾ ਸ਼ੁਕਰਾਨਾ ਕਰੋ ਕਿ ਦਿਨ ਵਧੀਆ ਬੀਤ ਗਿਆ ਮਾਲਕਾ, ਰਾਤ ਵੀ ਚੰਗੀ ਬੀਤੇ, ਸੁੱਖ ਦੀ ਬੀਤੇ, ਤਾਂ ਜਾਣੇ ਅਣਜਾਣੇ 'ਚ ਹੋਈਆਂ ਗਲਤੀਆਂ ਭੁੱਲਾਂ ਦੀ ਮਾਫੀ ਦਿਓ। ਸੋ ਥੋੜ੍ਹਾ ਬਹੁਤ ਨਾਮ ਸਿਮਰ ਕੇ ਸੌਵੋ, ਹਰ ਰੋਜ਼ ਇੱਕ ਆਦਤ ਬਣਾਓ। ਅਤੇ ਦੂਸਰੇ ਦਿਨ ਦੂਸਰੀ ਗੱਲ ਜੋ ਹੈ,
ਕਿ ਜਦੋਂ ਵੀ ਨਾਮ ਸਿਮਰਨ ਕਰਨ ਬਹਿਣਾ ਹੈ, ਬੰਦਗੀ ਕਰਨੀ ਜਾਂ ਕੋਈ ਕਲਮਾ ਪੜ੍ਹਨਾ ਜਾਂ ਗੁਰੂ ਦਾ ਮਿਲਿਆ ਹੋਇਆ ਸ਼ਬਦ ਸਿਮਰਨਾ ਹੈ, ਤੇ ਉਸ ਸਮੇਂ ਪਹਿਲਾਂ ਤਾਂ ਜਿੱਥੋਂ ਵੀ ਨਾਮਦਾਨ ਨਾਮ ਸ਼ਬਦ ਲੈਂਦੇ ਹੋ, ਉਹ ਤੁਹਾਨੂੰ ਆਪ ਦੱਸ ਦਿੰਦੇ ਨੇ ਕਿ ਤੁਹਾਡੇ ਸਰੀਰ ਦੀ ਸਥਿਤੀ ਕੀ ਹੋਣੀ ਚਾਹੀਦੀ, ਕਿਵੇਂ ਬੈਠਣਾ, ਕਿਵੇਂ ਦਾ ਆਸਣ ਹੋਣਾ ਚਾਹੀਦਾ, ਉਸ ਤਰੀਕੇ ਨਾਲ ਬੈਠੋ। ਬਾਕੀ ਜੇਕਰ ਗੁਰ ਧਾਰਨਾ ਨਹੀਂ ਕੀਤੀ ਹੋਈ, ਗੁਰੂ ਤੋਂ ਸ਼ਬਦ ਨਹੀਂ ਲਿਆ, ਵੈਸੇ ਹੀ ਤੁਸੀਂ ਨੈੱਟ ਤੋਂ ਜਾਂ ਕਿਤੇ ਕਿਤਾਬ 'ਚੋਂ ਪੜ੍ਹਦੇ ਹੋ ਕੋਈ ਕਲਮਾ, ਤਾਂ ਹਮੇਸ਼ਾ ਹੀ ਇੱਕ ਗੱਲ ਦਾ ਧਿਆਨ ਰੱਖੋ ਕਿ ਪਹਿਲਾਂ ਚੌਂਕੜੀ ਮਾਰ ਕੇ ਬੈਠ ਜਾਓ, ਚੌਂਕੜਾ ਵੱਜਣਾ ਚਾਹੀਦਾ। ਬੈਠ ਕੇ ਹੱਥ ਜੋੜ ਕੇ ਉਹ ਮਾਲਕ ਅੱਗੇ ਅਰਦਾਸ ਕਰਕੇ ਅਤੇ ਲੰਬਾ ਸਾਹ ਖਿੱਚਣਾ ਅੱਖਾਂ ਬੰਦ ਕਰਕੇ, ਅਤੇ ਮਨ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰਨੀ ਆ। ਜਦੋਂ ਤੁਸੀਂ ਮਨ ਨੂੰ ਸ਼ਾਂਤ ਕਰਕੇ ਸਾਰੀਆਂ ਵਿਕਾਰਾਂ ਨੂੰ ਇੱਕ ਸਾਈਡ 'ਤੇ ਕਰੋਗੇ ਅਤੇ ਫਿਰ ਅੱਖਾਂ ਮੂਹਰੇ ਆਪਣੇ ਮਾਲਕ ਦਾ ਸਰੂਪ ਲੈ ਕੇ ਆਉਂਗੇ,
ਤਾਂ ਇਹਦੇ ਨਾਲ ਤੁਹਾਡਾ ਮਨ ਬੜੀ ਜਲਦੀ ਟਿਕਣਾ ਸ਼ੁਰੂ ਹੋ ਜਾਵੇਗਾ। ਮਨ ਨੂੰ ਸ਼ਾਂਤ ਕਰਨਾ ਬਹੁਤ ਜ਼ਰੂਰੀ ਆ। ਇਹ ਨਹੀਂ ਹੈ ਯਕਦਮ ਚੌਂਕੜੀ ਮਾਰ ਕੇ ਬੈਠੇ ਤਾਂ ਸਿੱਧਾ ਆਪਾਂ ਉਹ ਸ਼ਬਦ ਸਿਮਰਨਾ ਸ਼ੁਰੂ ਕਰ ਦਿੱਤਾ। ਕੁਝ ਗੱਲਾਂ ਆਪਣੇ ਮਾਲਕ ਨਾਲ ਕਰੋ, ਉਹਨਾਂ ਨੂੰ ਹਾਜ਼ਰ ਨਾਜ਼ਰ ਸਮਝੋ। ਇਹ ਮਨ ਵਿੱਚ ਸੋਚ ਲੈ ਕੇ ਆਓ ਕਿ ਮਾਲਕਾ, ਇਸ ਟਾਈਮ ਤੁਹਾਡਾ ਨਾਮ ਸਿਮਰਨ ਲੱਗੇ ਹਾਂ। ਮਨ ਨੂੰ ਸ਼ਾਂਤ ਜਦੋਂ ਕਰੋਗੇ, ਸਰੂਪ ਅੱਖਾਂ ਮੂਹਰੇ ਲਿਆਉਂਗੇ ਅਤੇ ਕਿਰਪਾ ਕਰਨੀ ਕਿ ਅਸੀਂ ਇਹ ਜੋ ਸੋਚ ਰੱਖੀ ਹੈ, ਟਾਰਗੇਟ ਹੈ, ਅਸੀਂ ਇਹ ਪੂਰਾ ਕਰੀਏ, ਤੁਹਾਡੀ ਮਦਦ ਦੀ ਸਾਨੂੰ ਜ਼ਰੂਰਤ ਆ, ਸਾਨੂੰ ਦਰਸ਼ਨ ਦੀਦਾਰ ਦਿਓ ਅਤੇ ਮਨ ਬੰਦਗੀ ਵਿੱਚ ਜੋੜੋ। ਸੋ ਜਦੋਂ ਤੁਸੀਂ ਅਰਦਾਸ ਕਰਕੇ ਫਿਰ ਨਾਮ ਸਿਮਰਨਾ ਸ਼ੁਰੂ ਕਰਦੇ ਆ ਮਾਲਕ ਦਾ ਨਾਮ ਲੈ ਕੇ, ਤਾਂ ਫਿਰ ਮਨ ਆਪਣੇ ਆਪ ਟਿਕਣ ਲੱਗ ਪੈਂਦਾ। ਜਦੋਂ ਮਨ ਭਟਕਣ ਦੀ ਕੋਸ਼ਿਸ਼ ਕਰੇ, ਉਹਨੂੰ ਫਿਰ ਸਹੀ ਲਾਈਨ 'ਤੇ ਲਿਆਉਣ ਦੀ ਉਸੀ ਵਕਤ ਕੋਸ਼ਿਸ਼ ਕਰਨੀ। ਨਾਲ ਦੀ ਨਾਲ ਯਾਦ ਰੱਖੀ ਜਾਣਾ ਕਿ ਜਦੋਂ ਮਨ ਭੱਜਦਾ ਵਿਕਾਰਾਂ ਵੱਲ ਨੂੰ, ਉਸ ਸਮੇਂ ਉਹਨੂੰ ਰੋਕਣਾ ਹੈ, ਟੋਕਣਾ, ਫਿਰ ਸ਼ਬਦ ਵਿੱਚ ਲਾਉਣਾ ਹੈ। ਜਦੋਂ ਤੁਸੀਂ ਕੁਝ ਕੁ ਦਿਨ ਹੀ ਇਹ ਕਰਮ ਕਰੋਗੇ ਤਾਂ ਤੁਹਾਨੂੰ ਆਪਣੇ ਆਪ ਇਹ ਗੱਲਾਂ ਦਾ ਲਾਭ ਮਿਲਣਾ ਸ਼ੁਰੂ ਹੋ ਜਾਵੇਗਾ। ਤੁਹਾਨੂੰ ਖੁਦ ਪਤਾ ਚੱਲੇਗਾ ਕਿ ਵਾਕਈ ਇਹਨਾਂ ਗੱਲਾਂ ਦਾ ਕੋਈ ਮਤਲਬ ਹੈ। ਜਦੋਂ ਤੁਸੀਂ ਜ਼ਿੰਦਗੀ ਵਿੱਚ ਕੁਝ ਗੱਲਾਂ ਨੂੰ ਪਰਖਣ ਦੀ ਕੋਸ਼ਿਸ਼ ਕਰੋਗੇ ਕਿ ਅਸੀਂ ਆਹ ਗੱਲ ਦੇ ਬਾਰੇ ਪਤਾ ਕਰਨਾ ਹੈ, ਇਹਦੀ ਬੜੀ ਗਹਿਰਾਈ ਤੱਕ ਜਾਣਾ ਆ ਕਿ ਵਾਕਈ ਇਹਦੇ ਵਿੱਚੋਂ ਕੁਛ ਮਿਲਦਾ ਹੈ, ਲੱਭਦਾ ਆ, ਕਿ ਇਹ ਸੱਚਾਈ ਹੈ। ਜਦੋਂ ਤੁਸੀਂ ਜਿਵੇਂ ਕਿ ਮਾਲਕ ਸਾਨੂੰ ਪਰਖਦਾ, ਇਸੇ ਤਰ੍ਹਾਂ ਤੁਸੀਂ ਮਾਲਕ ਨੂੰ ਜੇਕਰ ਪਰਖਣਾ ਚਾਹੁੰਦੇ ਹੋ, ਉਹਨਾਂ ਦੀਆਂ ਗੱਲਾਂ ਨੂੰ ਪਰਖਣਾ ਚਾਹੁੰਦੇ ਹੋ, ਅਤੇ ਉਹਨਾਂ 'ਤੇ ਇੱਕ ਵਾਰ ਅਮਲ ਕਰਕੇ ਤੁਰ ਕੇ ਦੇਖੋ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨੀ ਆ, ਪੂਰੇ ਧਿਆਨ ਦੇ ਨਾਲ ਤੁਰਨਾ ਹੈ ਅਤੇ ਉਹ ਮਾਲਕ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਜ਼ਰੂਰ ਦੇਵੇਗਾ ਅਤੇ ਫਿਰ ਤੁਹਾਨੂੰ ਇਹ ਵੀ ਅਹਿਸਾਸ ਹੋ ਜਾਏਗਾ ਕਿ ਵਾਕਈ ਉਹ ਕੋਈ ਤਾਕਤ ਹੈ। ਮੰਨਦਾ ਹਰ ਕੋਈ ਆ, ਪਰ ਸਮਝਦਾ ਕੋਈ ਕੋਈ ਹੈ ਇਹਨਾਂ ਗੱਲਾਂ ਨੂੰ। ਸੋ ਨਾਮ ਲੈਣ ਨੂੰ ਤਾਂ ਕਹਿ ਦਿੰਦੇ ਕਿ ਪਰਮਾਤਮਾ ਦਾ ਨਾਮ ਲੈ ਰਹੇ ਹਾਂ, ਪਰ ਜਦੋਂ ਗੁਨਾਹ ਕਰਦੇ ਹਾਂ ਉਦੋਂ ਅਸੀਂ ਪਰਮਾਤਮਾ ਬਾਰੇ ਨਹੀਂ ਸੋਚਦੇ ਕਿ ਉਹ ਸਾਨੂੰ ਦੇਖਦਾ ਹੈ। ਜਦੋਂ ਚੰਗਾ ਕਰਮ ਕਰਦੇ ਹਾਂ ਤਾਂ ਉਦੋਂ ਦੇਖਦੇ ਹਾਂ ਕਿ ਸੋਚਦੇ ਹਾਂ ਕਿ ਪਰਮਾਤਮਾ ਸਾਨੂੰ ਦੇਖ ਰਿਹਾ ਆ। ਸੋ ਇਹੀ ਤਾਂ ਫਰਕ ਹੈ। ਇੱਕ ਹੁੰਦਾ ਆ ਕਿ ਜਦੋਂ ਦੁੱਖ ਵੇਲੇ ਉਹ ਮਾਲਕ ਨੂੰ ਅਸੀਂ ਯਾਦ ਕਰਦੇ, ਸੁੱਖ ਵੇਲੇ ਭੁੱਲ ਜਾਂਦੇ ਹਾਂ, ਅਤੇ ਦੂਸਰਾ ਕਿ ਮਾਲਕ ਨੂੰ ਮੰਨਦੇ ਵੀ ਹਾਂ, ਉਹਨਾਂ ਦਾ ਜ਼ਿਕਰ ਵੀ ਕਰਦੇ ਹਾਂ ਅਤੇ ਫਿਕਰ ਫਿਰ ਵੀ ਕਰਦੇ ਹਾਂ। ਕਹਿੰਦੇ ਕਿ ਜੇ ਮਾਲਕ ਹੈ ਤਾਂ ਫਿਰ ਫਿਕਰ ਕਿਉਂ, ਜੇ ਮਾਲਕ ਨਹੀਂ ਤਾਂ ਫਿਰ ਜ਼ਿਕਰ ਕਿਉਂ। ਸੋ ਇਹ ਸਭ ਉਲਝਣਾਂ ਦੇ ਵਿੱਚ ਇਨਸਾਨ ਫਸਿਆ ਹੋਇਆ ਹੈ ਜੀ। ਜੇਕਰ ਤੁਸੀਂ ਇਹਨਾਂ ਉਲਝਣਾਂ ਤੋਂ ਬਾਹਰ ਆ ਜਾਓ, ਸਿਰਫ ਨਾਮ ਦੀ ਕਮਾਈ ਕਰੋ ਅਤੇ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਉਹ ਮਾਲਕ ਜ਼ਰੂਰ ਦੇਵੇਗਾ ਜੀ। ਸੋ ਮਾਲਕ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੂੰ ਜੇਕਰ ਪਹਿਲਾਂ ਪਰਖਣਾ ਚਾਹੁੰਦੇ ਤਾਂ ਜ਼ਰੂਰ ਪਰਖੋ ਅਤੇ ਤੁਹਾਨੂੰ ਅਹਿਸਾਸ ਵੀ ਉਹ ਮਾਲਕ ਕਰਾਏਗਾ ਅਤੇ ਤੁਹਾਨੂੰ ਸਮਝ ਵੀ ਬਹੁਤ ਜਲਦ ਆਏਗੀ।
ਸੋ ਬਾਕੀ ਜੀ ਇੱਥੇ ਵੀਡੀਓ ਕਾਫੀ ਲੰਬੀ ਹੋ ਚੁੱਕੀ ਆ, ਮਾਫੀ ਚਾਹੁੰਦੇ ਆ ਜੀ। ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ।